ਮੁਖਾਂ ਸਭ ਵਾਈਆਂ ਕਰਤਾ ਸੁਖਮਨ ਰੱਖਿਆ ਰਿਸ਼ਤਾ ਸਭ ਵਾਈਆਂ ਸਦਾ ਕੁਰਬਾਨ ਕੀਤਾ।
Shut up! Shut up! Shut up! Shut up!
ਤੁਝ ਦੀਆਂ ਵਡਿਆਈਆਂ
Go. Wait.
ਤੁਝ ਦੀਆਂ ਵਡਿਆਈਆਂ ਕਹੇ Nanak ਸੁ ਸੋ ਪਿਆ ਸਾਚਾ ਨਾਮ ਮੇਰਾ ਆਧਾਰੁ ਵਾਜੇ ਪੰਜ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਚਤਰ ਸਾਰਿਆ ਪੰਜ ਮੁਖ ਦੁਆਰ ਕੀਤੇ ਕਾਲ ਕੰਟਕ ਮਾਰਿਆ।
Nah. Shut up! Shut up! Nah. Nah. Shut up!
ਗੁਰ ਧਰਮ ਪਾਇਆ ਤੁਝੇ ਤੋਤੇ ਨਾਮ ਹਰ ਕੇ ਲਾਗੇ ਕਹੇ ਨਾਨਕ ਤੈਸ ਕੋ ਸਿਫਤ ਕਰ ਅਨੰਦ ਵਾਜੇ।
ਹਾਂਜੀ।
ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਰਖਾਇਓ ਤੇ ਸਗਲ ਵਿਸੂਰੇ।
Ah.
ਦੁਖ ਰੋਗ ਸੰਤਾਪ ਵਾਈਆਂ ਕਰਤਾ ਸੁਖਮਨ ਰੱਖਿਆ ਰਿਸ਼ਤਾ ਸਭ ਵਾਈਆਂ ਸਦਾ ਕੁਰਬਾਨ ਕੀਤਾ।
Ade. Ah. Shut up! Shut up! Shut up! Shut up! Ah.
ਅਨੰਦ ਨਾਨਕ ਲਾਗੇ ਵਾਜੇ ਅਨਹਦ ਹੋਏ।
Ah. Oh, wait.
ਤੁਝ ਦੀਆਂ ਵਡਿਆਈਆਂ ਕਹੇ ਨਾਨਕ ਸੋ ਪਿਆ ਸਾਚਾ ਨਾਮ ਮੇਰਾ ਆਧਾਰੁ ਵਾਜੇ ਪੰਜ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਚਤਰ ਸਾਰਿਆ ਪੰਜ ਮੁਖ ਦੁਆਰ ਕੀਤੇ ਕਾਲ ਕੰਟਕ ਮਾਰਿਆ।
Ah. Nah. Shut up! Shut up! Shut Nah. Nah. Shut up!
ਗੁਰ ਧਰਮ ਪਾਇਆ ਤੁਝੇ ਤੋਤੇ ਨਾਮ ਹਰ ਕੇ।
ਅੱਜ ਤੁਸੀਂ ਵਿਰਕਾਂ ਪਿੰਡ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਆ। ਬੀਤੇ ਦਿਨੀ ਆ ਜਿਹੜੀ ਇੱਥੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਇੱਕ ਸੀਸੀਟੀਵੀ ਵਾਇਰਲ ਹੋਈ ਆ, ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਸਾਰਾ ਮਾਮਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਟਨਾ ਤੇ ਬਹੁਤ ਮਾੜੀ ਹੋਈ ਆ ਜੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਬੰਦੇ ਨੇ ਤੇ ਉਹਨੂੰ ਚਲੋ ਪਿੰਡ ਵਾਲਿਆਂ ਨੇ ਕਹਿ ਲਓ ਜਾਂ ਕਮੇਟੀ ਵਾਲਿਆਂ ਨੇ ਫੜ ਕੇ ਤੇ ਪੁਲਿਸ ਦੇ ਹਵਾਲੇ ਕਰਤਾ। ਪਰ ਇੱਥੇ ਸਾਡੇ ਚਲੋ ਪ੍ਰਧਾਨ ਜਿਹੜੇ ਗੁਰਦੁਆਰੇ ਸਤਿਕਾਰਯੋਗ ਆ, ਪਰ ਇਹਨਾਂ ਦੀ ਇੱਥੇ ਇਹ ਮਿਸਟੇਕ ਆ ਕਿ ਇਹਨਾਂ ਨੇ ਇੱਕ ਰਾਤ ਪੂਰੀ ਗੱਲ ਨੂੰ ਦੱਬ ਕੇ ਰੱਖਿਆ। ਅਗਲੇ ਦਿਨ ਪਿੰਡ ਦਾ ਬੰਦਾ ਸਾਨੂੰ ਦੱਸ ਕੇ ਗਿਆ ਕਿ ਅਸੀਂ ਰੌਲਾ ਪਾਇਆ ਤੇ ਫੇਰ ਇਹਨਾਂ ਨੇ ਉਹ ਜਿਹੜੀ ਵੀਡੀਓ ਉਜਾਗਰ ਕੀਤੀ, ਵੀਡੀਓ ਵਾਇਰਲ ਹੋਈ ਤੇ ਫੇਰ ਇੱਥੇ ਜਥੇਬੰਦੀਆਂ ਪਹੁੰਚੀਆਂ। ਇਹ ਕਰਕੇ ਜਿਹੜੇ ਇਦਾਂ ਦੇ ਲੋਕ ਆ, ਉਹਨਾਂ ਵਾਸਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਨੂੰ, ਮਾਨਯੋਗ ਨੇ ਉਹ, ਬੇਨਤੀ ਕਰਦਾ, ਜਿਹੜਾ ਤੁਸੀਂ ਬਿੱਲ ਬੇਅਦਬੀਆਂ ਦੇ ਤਹਿਤ ਲਾਗੂ ਕਰ ਰਹੇ ਹੋ, ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ, ਕਿਉਂਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਜਿੰਨੀਆਂ ਗੀਤਾ, ਅਮ, ਕੁਰਾਨ ਜਾਂ ਹੋਰ ਵੀ ਇੱਦਾਂ ਦੇ ਧਾਰਮਿਕ ਗ੍ਰੰਥ ਆ, ਉਹਨਾਂ ਦੀ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਉਹਦੇ ਤੇ ਉਹਦੀ ਕੋਈ ਵੀ ਅਪੀਲ ਦਲੀਲ ਜਿਹੜੀ ਆ ਸੁਣਾਈ ਨਹੀਂ ਹੋਣੀ ਚਾਹੀਦੀ, ਰੱਦ ਹੋਣੀਆਂ ਚਾਹੀਦੀਆਂ ਸਾਰੀਆਂ ਅਪੀਲਾਂ ਦਲੀਲਾਂ। ਇਹ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਵਾਂ। ਤੇ ਦੂਸਰੀ ਬੇਨਤੀ ਇਹ ਮੈਂ ਕਰਦਾ, ਸਾਰੀਆਂ ਲਗਭਗ ਗੁਰਦੁਆਰਾ ਸਾਹਿਬ ਜਿੰਨੀਆਂ ਕਮੇਟੀਆਂ ਨੇ ਤੇ ਸਾਰੀਆਂ ਮਾੜੀਆਂ ਨਹੀਂ, ਸਾਰੀਆਂ ਚੰਗੀਆਂ ਨੇ ਆ, ਕਿ ਜਿਹੜੇ ਆਪਾਂ ਗ੍ਰੰਥੀ ਸਾਹਿਬ ਰੱਖ ਲੈਂਦੇ ਹਾਂ ਘੱਟ ਪੈਸਿਆਂ ਤੇ, ਚਲੋ ਗ੍ਰੰਥੀ ਸਾਹਿਬ ਤੇ ਲੋੜਵੰਦ ਉਹਨੇ ਰਹਿਣਾ ਹੀ ਹੈ। ਕਮੇਟੀਆਂ ਨੂੰ ਇਹ ਚਾਹੀਦਾ ਕਿ ਵੱਧ ਤੋਂ ਵੱਧ ਗ੍ਰੰਥੀ ਸਾਹਿਬ ਜਿਹੜੇ ਨੂੰ ਤਨਖਾਹ ਦਿਓ, ਜਿਹਦੇ ਨਾਲ ਉਹਦੇ ਘਰ ਦਾ ਪੂਰਤੀ ਹੋ ਸਕੇ, ਉਹਦਾ ਗੁਜ਼ਾਰਾ ਚੱਲ ਸਕੇ, ਔਰ ਜਿਹੜਾ ਚੌਵੀ ਘੰਟੇ ਉੱਥੇ ਹਾਜ਼ਰ ਰਹੇ। ਮੰਨ ਲਓ ਜੇ ਉੱਥੇ ਨਹੀਂ ਹਾਜ਼ਰ ਤਾਂ ਉਹਦਾ ਪਰਿਵਾਰ ਤੇ ਉੱਥੇ ਲਗਭਗ ਹਾਜ਼ਰ ਹੋਊਗਾ ਹੀ। ਇਸ ਕਰਕੇ ਕਮੇਟੀਆਂ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਅਹ, ਉਹਨਾਂ ਦਾ ਵੀ ਹੱਥ ਹੈਗਾ।
ਇੱਕ ਜੇ ਮੈਂ ਖਾਲਸਾ ਦੀ ਗੱਲ ਕਰਾਂ, ਥੱਲੇ ਇੱਕ ਮੜੀਆਂ ਬਣੀਆਂ ਹੋਈਆਂ ਸੇਵਾਦਾਰਾਂ ਵੱਲੋਂ, ਸਿੰਘਾਂ ਵੱਲੋਂ ਆ ਜਿਹੜੀਆਂ, ਉਹ ਭੰਨ ਤੋੜ ਵੀ ਕੀਤੀ ਜਾ ਰਹੀ ਆ, ਮਨੀ ਮੜੀਆਂ ਨੂੰ ਜਿਹੜਾ ਤੋੜਿਆ ਜਾ ਰਿਹਾ। ਕੀ ਕਹਿਣਾ ਚਾਹੁੰਦੇ ਆ, ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਮੜੀਆਂ ਇਹ ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ ਜੀ, ਉਹ ਸਾਡੇ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਕਹਿਤਾ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਸੋਰਠ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੜੀਆਂ ਮਸਾਨਾਂ ਨੂੰ ਨਹੀਂ ਪੂਜਣਾ ਚਾਹੀਦਾ, ਨਹੀਂ ਮੰਨਣਾ ਚਾਹੀਦਾ। ਸਿੱਖਾਂ ਨੂੰ ਤੇ ਵੈਸੇ ਹੀ ਇਹਨਾਂ ਚੀਜ਼ਾਂ ਤੋਂ ਮਹਾਰਾਜ ਨੇ ਵਰਜਿਆ ਵਾ, ਠੀਕ ਹੈ ਨਾ? ਇਹ ਕਰਕੇ ਇਹਨਾਂ ਚੀਜ਼ਾਂ ਵੱਲ ਹੋਰ ਵੀ ਜਿੰਨੀਆਂ ਕਮੇਟੀ ਜਿਹੜੇ ਗੁਰੂ ਘਰਾਂ ਵਿੱਚ ਇਦਾਂ ਦੀਆਂ ਮੜੀਆਂ ਬਣੀਆਂ ਨੇ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਵਾ। ਇਹ ਸਾਡੀ ਬੇਨਤੀ ਸਾਰੀਆਂ ਕਮੇਟੀਆਂ ਨੂੰ।
ਅੱਛਾ ਪ੍ਰਧਾਨ, ਅਹ ਇੱਕ ਬਾਬਾ ਜੀ ਮੈਂ ਗੱਲ ਕਹਿਣੀ ਚਾਹੁੰਦਾ ਸੀ ਕਿ ਜਿਹੜੀਆਂ ਨਾ ਜੀ ਇੱਦਾਂ ਇਹ ਬੇਅਦਬੀਆਂ ਕਰਦੇ ਆ, ਕਿਉਂਕਿ ਜਿਹੜਾ ਪੰਜਾਬ ਆ ਇਹ ਸਾਰੇ ਧਰਮਾਂ ਦਾ ਹੈ। ਇਹ ਕੁਛ ਸ਼ਰਾਰਤੀ ਅਨਸਰ ਹੈ ਨਾ ਜਿਹੜੇ ਬੇਅਦਬੀ ਕਰਦੇ ਆ, ਉਹ ਤਾਂ ਕਿ ਆਪਣਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂਕਿ ਜਿਹੜਾ ਭਾਈਚਾਰਕ ਸਾਂਝ ਅੱਜ ਦੀ ਨਹੀਂ, ਸਦੀਆਂ ਦੀ ਭਾਈਚਾਰਕ ਸਾਂਝ ਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਰਲ ਮਿਲ ਕੇ ਰਹਿ ਰਹੇ। ਇਹ ਜਾਣਬੁੱਝ ਕੇ ਇੱਕ ਬੰਦਾ ਕਰਦਾ ਤਾਂ ਕਿ ਇੱਕ ਧਰਮ ਦੀ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਪੈਦਾ ਹੋ ਸਕੇ। ਇਸ ਚੀਜ਼ ਨੂੰ ਵੀ ਸਰਕਾਰਾਂ ਨੂੰ ਇਸ ਚੀਜ਼ ਦੀ ਦੇਖਣ ਦੀ ਲੋੜ ਆ। ਉਹਨਾਂ ਕੋਲ ਸੀਆਈਡੀ ਹੈ, ਇੰਟੈਲੀਜੈਂਸ ਹੈ, ਦੇਖਣ। ਕੁਝ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਅਹ, ਪਰਿਵਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ, ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਉਹਨਾਂ ਨੂੰ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕੋਈ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਪਾਠ ਕਰ ਰਹੇ ਹੋ ਤਾਂ ਕੋਈ ਵਿਅਕਤੀ ਤੁਹਾਡੇ ਨਾਲ ਧੱਕਾ ਮੁੱਕੀ ਕਰਦਾ ਹੋਇਆ ਨਜ਼ਰ ਆ ਰਿਹਾ, ਕੀ ਸਾਰਾ ਮਾਮਲਾ?
ਹਾਂਜੀ ਹਾਂਜੀ। ਹਾਂ, ਤੁਸੀਂ ਪਾਠ ਕਰ ਰਹੇ ਸੋ ਉਹ ਸ਼ਰਾਬ ਪੀਤੀ ਸੀ ਉਹਨੇ ਜੀ।
ਠੀਕ ਹੈ ਜੀ,
ਉਹ ਇੱਥੋਂ ਉੱਪਰ ਆਇਆ, ਉੱਪਰ ਆ ਕੇ ਮੈਨੂੰ ਕਹਿੰਦਾ you shut up, you shut up, ਪਾਠ ਬੰਦ ਕਰ, ਪਾਠ ਬੰਦ ਕਰ। ਪੈਂਦੀ ਨਹੀਂ ਜਾਨੂੰ ਉਹਨੇ ਪੀੜੇ ਨੂੰ ਹੱਥ ਪਾਇਆ, ਫਿਰ ਮੈਂ ਆਨੰਦ ਸਾਹਿਬ ਦਾ ਪੂਰਾ ਪਾਠ ਕਰਕੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ। ਇੱਥੇ ਆਣ ਕੇ ਮੇਰੇ ਹੱਥੋਂ ਪਾਈ ਹੋਇਆ, ਫਿਰ ਥੱਲੇ ਲਿਆਂਦਾ ਗਾ ਉਹਨੂੰ। ਥੱਲੇ ਮੇਰੇ ਕੋਲ ਨਹੀਂ ਹੋਇਆ, ਫਿਰ ਮੈਂ ਬਾਹਰ ਗਿਆ, ਕਮੇਟੀ ਮੈਂਬਰਾਂ ਦੇ ਘਰੇ ਗਿਆ, ਉੱਥੋਂ ਆਇਆ ਸੱਦ ਕੇ ਲਿਆਂਦਾ, ਜਾਨੂੰ ਉਹ ਥੱਲੇ ਆ ਗਿਆ ਸੀ। ਮੈਂ ਕਿਹਾ ਸੱਦ ਕੇ ਲੈਂਦਾ।
ਠੀਕ ਹੈ ਜੀ।
ਹਾਂਜੀ।
ਤਾਂ ਉਹ ਤੋਂ ਬਾਅਦ ਜਿਹੜੀ ਇਹ ਸੂਚਨਾ ਤੁਸੀਂ ਕਿਹਨੂੰ ਦਿੱਤੀ ਹੈ ਵੀ ਇੱਧਰ ਦਾ ਇਹਨੇ ਬਦਤਮੀਜ਼ੀ ਕਰ ਰਿਹਾ ਵਾ?
ਆਹ ਪ੍ਰਧਾਨ ਸਾਹਿਬ ਨੇ ਘਰੇ ਦਿੱਤੀ ਸੀ।
ਅੱਛਾ ਜੀ, ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀ ਫੜਿਆ ਫਿਰ ਉਹਨੂੰ ਹੁਣ ਲੈ ਗਈ ਪੁਲਿਸ ਦੇ ਹਿਰਾਸਤ 'ਚ?
ਹਾਂਜੀ, ਫੜ ਲਿਆ ਜੀ। ਅੱਛਾ, ਹਾਂਜੀ, ਪੁਲਿਸ ਲੈ ਗਈ। ਹਾਂਜੀ, ਹਿਰਾਸਤ 'ਚ ਹੈ ਜੀ।